Aachinte Baaz. ਐ ਮੇਰੇ ਸੋਹਣੇ ਪੰਜਾਬ, ਕਦ ਪਰਤੇਗੀ ਤੇਰੀ ਆਬ? ਕਾਲੇ ਹਾਸ਼ੀਏ, ਖੂਨੀ ਖ਼ਬਰਾਂ, ਅਖ਼ਬਾਰਾਂ ਬਣ ਗਈਆਂ ਕਬਰਾਂ। ਕਿੱਥੇ ਗਈਆਂ ਸਾਡੀਆਂ ਤੀਆਂ, ਮਾਵਾਂ ਗਲ ਲੱਗ ਰੋਵਣ ਧੀਆਂ। ਰੋਵੇ ਰਾਂਝਾ ਰੋਵੇ ਹੀਰ, ਕਿਹੜਾ ਅੱਜ ਬਣਾਵੇ ਧੀਰ। ਸੁਹਾਗ ਘੋੜੀਆਂ ਬਣ ਗਏ ਵੈਣ, ਮੌਤ ਦੀ ਘੋੜੀ ਲਾੜੇ ਬਹਿਣ। ਸੱਜਰਾ ਚੂੜਾ ਸੱਜਰੀ ਮਹਿੰਦੀ, ਸੁੰਝੀ ਮਾਂਗ ਕਹਾਣੀ ਕਹਿੰਦੀ। ਸਾਡੀਆਂ ਫਸਲਾਂ ਸਾਡੇ ਖੇਤ, ਸਾਡੇ ਟਿੱਬੇ ਸਾਡੀ ਰੇਤ, ਲਹੂਆਂ ਨਾਲ ਗੜੁੱਚ ਹੋ ਰਹੇ, ਅਸੀਂ ਹਾਂ ਕਿੱਧਰੋਂ ਸੁੱਚ ਹੋ ਰਹੇ। ਸਾਡੇ ਗਿੱਧੇ ਭੰਗੜੇ ਮੇਲੇ, ਰਾਤ ਚਾਨਣੀ ਕੋਈ ਨਾ ਖੇਲੇ। ਸੁੰਝੀਆਂ ਗਲੀਆਂ ਰੋਵਣ ਕੁੱਤੇ, ਪੱਤਝੜ ਆਈ ਬਹਾਰਾਂ ਰੁੱਤੇ। ਸਿਰ ਕਲਮਾਂ ਦੇ ਕਲਮ ਹੋ ਰਹੇ, ਗੀਤ ਅੱਖੀਓਂ ਲਹੂ ਚੋ ਰਹੇ। ਦੰਦਨਾਦੀ ਫਿਰਦੀ ਦਹਿਸ਼ਤ, ਫੌਜੀ ਬੂਟਾਂ ਵੰਡੀ ਵਹਿਸ਼ਤ। ਕਦ ਰਾਜੇ ਦਾ ਖੁੱਲ੍ਹੂ ਪਾਜ, ਕਿੱਧਰੋਂ ਪੈਣ ਅਚਿੰਤੇ ਬਾਜ਼। ਐ ਮੇਰੇ ਸੋਹਣੇ ਪੰਜਾਬ, ਕਦ ਪਰਤੇਗੀ ਤੇਰੀ ਆਬ? ਐ ਮੇਰੇ ਸੋਹਣੇ ਪੰਜਾਬ, ਕਦ ਪਰਤੇਗੀ ਤੇਰੀ ਆਬ?